ਹਰਿਆਣਾ ਦੇ ਹਿਸਾਰ ਵਿੱਚ ਪੈਂਹਠ ਸਵਾਰੀਆਂ ਨਾਲ ਭਰੀ ਬੱਸ ਪਲਟੀ, CRPF ਜਵਾਨ ਦੇ ਬੇਟੇ ਦੀ ਮੌਤ, ਬਵੰਜਾ ਸੀਟਰ ਸੀ ਬੱਸ। ਮਚਿਆ ਰਿਹਾ ਚੀਕ ਚਿਹਾੜਾ, ਚਾਰ ਵਿਦਿਆਰਥੀ ਗੰਭੀਰ ਜ਼ਖਮੀ, ਬੱਸ ਵਿੱਚ ਫਸੇ ਰਹੇ ਯਾਤਰੀ। ਹਰਿਆਣਾ ਦੇ ਹਿਸਾਰ ਵਿੱਚ ਸੋਮਵਾਰ ਦੀ ਸਵੇਰੇ ਯਾਤਰੀਆਂ ਨਾਲ ਭਰੀ ਹਰਿਆਣਾ ਰੋਡਵੇਜ਼ ਦੀ ਬੱਸ ਪਲਟ ਗਈ। ਬੱਸ ਵਿੱਚ ਸਵਾਰ ਇੱਕ ਵਿਦਿਆਰਥੀ ਦੀ ਮੌਤ ਹੋ ਗਈ। ਚਾਰ ਵਿਦਿਆਰਥੀ ਗੰਭੀਰ ਜ਼ਖਮੀ ਹੋ ਗਏ, ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਬਵੰਜਾ ਸੀਟਰ ਬੱਸ ਵਿੱਚ ਪੈਂਹਠ ਦੇ ਕਰੀਬ ਸਵਾਰੀਆਂ ਸਨ। ਇਹਨਾਂ ਵਿੱਚ ਜ਼ਿਆਦਾਤਰ ਕੋਚਿੰਗ ਸੈਂਟਰ ਅਤੇ ਸਕੂਲ ਦੇ ਵਿਦਿਆਰਥੀ ਸਨ। ਹਾਦਸਾ ਸਵੇਰੇ ਨੌਂ ਵਜੇ ਰਾਜਲੀ ਰੇਲਵੇ ਫਾਟਕ ਤੋਂ ਕੁਝ ਹੀ ਦੂਰੀ ਤੇ ਹੋਇਆ। ਹਨੇਰੀ ਕਾਰਨ ਸੜਕ ਤੇ ਦਰਖਤ ਡਿੱਗਾ ਹੋਇਆ ਸੀ। ਡਰਾਈਵਰ ਨੇ ਬੱਸ ਦੇ ਇੱਕ ਹਿੱਸੇ ਨੂੰ ਇੱਕ ਸਾਈਡ ਤੋਂ ਕੱਚੇ ਰਾਸਤੇ ਤੋਂ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਬਾਰਿਸ਼ ਦੇ ਕਾਰਨ ਗਿੱਲੀ ਹੋਈ ਜ਼ਮੀਨ ਵਿੱਚ ਬੱਸ ਧੱਸ ਜਾਣ ਕਾਰਨ ਪਲਟ ਗਈ। ਹਾਦਸੇ ਦੌਰਾਨ ਮੌਕੇ ਤੇ ਪਹੁੰਚੇ ਲੋਕਾਂ ਨੇ ਦੱਸਿਆ ਕਿ ਕਈ ਸਵਾਰੀਆਂ ਬੱਸ ਵਿੱਚ ਫਸੀਆਂ ਹੋਈਆਂ ਸਨ। ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਮੌਕੇ ਤੇ ਪਹੁੰਚ ਕੇ ਸਵਾਰੀਆਂ ਨੂੰ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਅਤੇ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ 'ਚ ਦਾਖਲ ਕਰਾਇਆ। ਦੂਜੇ ਪਾਸੇ ਮਰਨ ਵਾਲਾ ਵੀਹ ਸਾਲਾਂ ਖੁਸ਼ੀ ਮੁਹੰਮਦ ਰਾਜਲੀ ਦਾ ਰਹਿਣ ਵਾਲਾ ਸੀ, ਉਹ ਕੰਪਿਊਟਰ ਦਾ ਕੋਰਸ ਕਰ ਰਿਹਾ ਸੀ। ਮ੍ਰਿਤਕ ਦਾ ਪਿਤਾ CRPF ਦਾ ਜਵਾਨ ਹੈ ਅਤੇ ਉਹ ਦਿੱਲੀ ਵਿੱਚ ਤੈਨਾਤ ਹੈ। ਅੱਜ ਸਵੇਰੇ ਹੀ ਉਹ ਦਿੱਲੀ ਗਿਆ ਸੀ। ਉਸ ਦੀ ਮਾਤਾ ਆਂਗਣਵਾੜੀ ਵਰਕਰ ਹੈ। ਸਵਾਰੀਆਂ ਦਾ ਆਰੋਪ ਹੈ ਕਿ ਹਾਦਸਾ ਡਰਾਈਵਰ ਦੀ ਗਲਤੀ ਕਾਰਨ ਹੋਇਆ। ਉਸ ਨੇ ਤੇਜ਼ ਸਪੀਡ ਵਿੱਚ ਡਿੱਗੇ ਦਰਖਤ ਕੋਲੋਂ ਬੱਸ ਕੱਢਣ ਲਈ ਕੱਟ ਮਾਰੀ, ਜਿਸ ਕਾਰਨ ਬੱਸ ਪਲਟ ਗਈ।